ਆਸਾ।
ਆਸਾ।
ਮਹੱਲਾ ਚੌਥਾ।
ਮਹੱਲਾ ਚੌਥਾ।
ਤੂੰ ਕਰਤਾ ਸਚਿਆਰ।
ਤੂੰ ਕਰਤਾ ਸਚਿਆਰ।
ਮੈਂਡਾ ਸਾਈਂ।
ਮੈਂਡਾ ਸਾਈਂ।
ਜੋ ਤੋ ਭਾਵੈ।
ਜੋ ਤੋ ਭਾਵੈ।
ਸੋਈ ਥੀਸੀ।
ਸੋਈ ਥੀਸੀ।
ਜੋ ਤੂੰ ਦੇ।
ਜੋ ਤੂੰ ਦੇ।
ਸੋਈ ਹਉ ਪਾਈ।
ਸੋਈ ਹਉ ਪਾਈ।
ਰਹਾਉ।
ਰਹਾਉ।
ਇਹ ਹੈ ਰਹਾਉ ਦੀ ਪੰਕਤੀ। ਹਰੇਕ ਸ਼ਬਦ ਦੇ ਵਿੱਚ ਰਹਾਉ ਦੀ ਪੰਕਤੀ ਦੇ ਵਿੱਚ ਸੂਖਮ ਰੂਪ ਦੇ ਵਿੱਚ ਅਰਥ ਹੁੰਦੇ, ਠੀਕ ਹੈ ਨਾ? ਤਾਂ ਫਿਰ ਇਹਦੇ ਅਰਥ ਇਹ ਹੈ ਵੀ ਤੂੰ ਕਿਹਾ ਇੱਥੇ ਰੱਬ ਨੂੰ। ਹੁਣ ਤੂੰ ਕਿਹਨੂੰ ਕਿਹਾ ਹੁੰਦਾ? ਜਿੱਦਾਂ ਤੁਸੀਂ ਮੇਰੇ ਸਾਹਮਣੇ ਬੈਠੇ ਵੇ, ਜਿਹੜਾ ਸਾਹਮਣੇ ਬੈਠਾ ਹੁੰਦਾ ਉਹਨੂੰ ਤੂੰ ਕਿਹਾ ਹੁੰਦਾ। ਇਹਦਾ ਮਤਲਬ ਗੁਰੂ ਰਾਮਦਾਸ ਦਾ ਇਹ ਸ਼ਬਦ ਹੈ, ਗੁਰੂ ਸਾਹਿਬ ਰੱਬ ਨੂੰ ਬਿਲਕੁਲ ਸਾਹਮਣੇ ਦੇਖ ਕੇ ਗੱਲ ਕਰ ਰਹੇ ਰੱਬ ਨਾਲ ਵੀ ਹੇ ਮਾਲਕ, ਤੂੰ ਕਰਤਾ ਹੈ। ਕਰਤੇ ਦਾ ਮਤਲਬ ਹੁੰਦਾ ਬਣਾਉਣ ਵਾਲਾ, ਕਰਤਾ ਕਰਨ ਵਾਲਾ, ਜਿਹੜਾ ਕੰਮ ਕਰਨ ਵਾਲਾ ਕਰਤਾ। ਸਚਿਆਰ ਮਤਲਬ ਸਚਿਆਰ ਕਰਤਾ ਏ, ਐਵੇਂ ਨਹੀਂ ਹੈ ਢਿੱਲਾ ਮਾਠਾ ਜਿਹਾ ਵੀ ਗਲਤ ਕੰਮ ਕਰ ਦੇਣਾ, ਤੂੰ ਬੜਾ ਸਚਿਆਰ ਹੈ। ਮੈਂਡਾ ਸਾਈਂ, ਨਾਲੇ ਮੇਰਾ ਸਾਈਂ ਹੈ। ਮੈਂਡਾ ਮਤਲਬ ਮੇਰਾ, ਸਾਈਂ ਮਤਲਬ ਮਾਲਕ। ਜਿੱਥੇ ਸਾਈਂ ਸ਼ਬਦ ਹੁੰਦਾ, ਜਿੱਥੇ ਅਰਥ ਰੱਬ ਹੋਵੇ ਉੱਥੇ ਸਾਈਂ ਪੜ੍ਹਨਾ, ਜਿੱਥੇ ਅਰਥ ਹੋਣਾ ਉਹੀ, ਉੱਥੇ ਫਿਰ ਬਿੰਦੀ ਨਹੀਂ ਲੱਗਣੀ, ਉੱਥੇ ਸਾਈ ਕਹਿਣਾ। ਜੋ ਤੋ ਭਾਵੈ, ਜੋ ਤੈਨੂੰ ਭਾਂਦਾ, ਸੋਈ ਥੀਸੀ, ਉਹੀ ਹੁੰਦਾ, ਜੋ ਤੂੰ ਦੇ ਸੋਈ ਹਉ ਪਾਈ, ਜੋ ਤੂੰ ਮੈਨੂੰ ਦਿੰਦਾ ਮੈਂ ਉਹੀ ਲੈਂਦਾ, ਉਹੀ ਮੈਨੂੰ ਮਿਲਦਾ। ਰਹਾਉ। ਠੀਕ ਹੈ। ਭਾਵ ਪਰਮਾਤਮਾ ਕਰਤਾ ਸਚਿਆਰ ਹੈ, ਸਾਡਾ ਮਾਲਕ ਹੈ, ਜੋ ਉਹਨੂੰ ਭਾਂਦਾ ਉਹੀ ਹੁੰਦਾ, ਜੋ ਉਹ ਸਾਨੂੰ ਦਿੰਦਾ ਉਹੀ ਸਾਨੂੰ ਮਿਲਦਾ। ਇਹਦਾ ਅਰਥ ਇਹ ਹੈ। ਸਭ ਤੇਰੀ।
ਸਭ ਤੇਰੀ।
ਤੂੰ ਸਭਨੀ ਧਿਆਇਆ।
ਤੂੰ ਸਭਨੀ ਧਿਆਇਆ।
ਜਿਸਨੋ ਕਿਰਪਾ ਕਰਹਿ।
ਜਿਸਨੂੰ ਕਿਰਪਾ ਕਰੈ।
ਹਾਂ, ਇਹਨੂੰ ਕਿਰਪਾ ਕਹਿਣਾ। ਕੱਕਾ ਪੈਰ ਵਿੱਚ ਰਾਰਾ ਹੈ ਨਾ, ਜੇ ਕੱਕੇ ਸਿਆਰੀ ਰਾਰਾ ਪੱਪੇ ਕੰਨਾ ਹੋਵੇ ਤਾਂ ਅਰਥ ਹੁੰਦਾ ਕਿਰਪਾ। ਇਹਨੂੰ ਕਹਿਣਾ ਇਹ ਸਿਆਰੀ ਕਿੱਥੇ ਲੱਗ ਗਈ? ਰਾਰੇ ਪਰ ਜਾ ਕੇ, ਕਿਰਪਾ। ਠੀਕ ਹੈ ਨਾ? ਜਿਸਨੋ ਕਿਰਪਾ ਕਰਹਿ।
ਜਿਸਨੂੰ ਕਿਰਪਾ ਕਰੈ।
ਤਿਨ ਨਾਮ ਰਤਨ ਪਾਇਆ।
ਤਿਨ ਨਾਮ ਰਤਨ ਪਾਇਆ।
ਗੁਰਮੁਖ ਲਾਧਾ।
ਗੁਰਮੁਖ ਲਾਧਾ।
ਮਨਮੁਖ ਗਵਾਇਆ।
ਮਨਮੁਖ ਗਵਾਇਆ।
ਤੁਧ ਆਪ ਵਿਛੋੜਿਆ।
ਤੁਧ ਆਪ ਵਿਛੋੜਿਆ।
ਆਪ ਮਿਲਾਇਆ।
ਆਪ ਮਿਲਾਇਆ।
ਤੂੰ ਦਰਿਆਓ।
ਤੂੰ ਦਰਿਆਓ।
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 ਬਿਹਾਰੀ ਹੈ ਨਾ, ਸਿਆਰੀ ਨਾਲ ਨਹੀਂ ਬੋਲਣਾ ਕਦੇ, ਦਰਿਆਓ ਨਹੀਂ ਕਹਿਣਾ ਹੈ, ਦਰਿਆਓ। ਠੀਕ ਹੈ। ਤੂੰ ਦਰਿਆਓ।
ਦਰਿਆਓ।
ਸਭ ਤੁਝ ਹੀ ਮਾਹੇ।
ਸਭ ਤੁਝ ਹੀ ਮਾਹੇ।
ਤੁਝ ਬਿਨ ਦੂਜਾ।
ਤੁਝ ਬਿਨ ਦੂਜਾ।
ਕੋਈ ਨਾਹੀ।
ਕੋਈ ਨਾਹੀ।
ਇਹਨੂੰ ਏਦਾਂ ਵੀ ਪਾਠ ਕਰਨਾ, ਤੁਝ ਬਿਨ ਦੂਜਾ ਕੋਈ ਨਾਹੀ, ਏਦਾਂ ਵੀ ਕਹਿ ਸਕਦੇ। ਠੀਕ ਹੈ। ਜਿਹੜਾ ਇਹ ਦੂਜਾ ਸ਼ਬਦ ਹੈ, ਇਹ ਦਹਿਲੀ ਦੀਪਕ ਭਾਵ ਦੋਨੇ ਪਾਸੇ ਲੱਗ ਜਾਣਾ। ਠੀਕ ਹੈ ਨਾ? ਤੁਧ ਬਿਨ ਦੂਜਾ ਵੀ ਕਹਿ ਸਕਦਾ, ਤੇਰੇ ਤੋਂ ਬਿਨਾ ਦੂਜਾ, ਤੁਧ ਬਿਨ ਦੂਜਾ ਕੋਈ ਨਾਹੀ, ਤੇਰੇ ਤੋਂ ਬਿਨਾ ਦੂਜਾ ਕੋਈ ਵੀ ਨਹੀਂ ਹੈ।
ਜੀ ਜੰਤ।
ਜੀ ਜੰਤ।
ਹੁਣ ਜੱਜੇ ਬਿਹਾਰੀ ਜੀ, ਇੱਥੇ ਨਾਲ ਲੱਗਿਆ ਐੜਾ, ਇਹਨੂੰ ਕਈ ਜੀਆ ਜੀਏ ਪਰੀ ਕਰ ਦਿੰਦੇ, ਇਦਾਂ ਨਹੀਂ ਕਰਨਾ। ਜੀ ਜੱਜੇ ਬਿਹਾਰੀ ਲੰਬੀ ਕਰ ਦੇਣੀ। ਜੀ ਜੰਤ।
ਜੀ ਜੰਤ।
ਸਭ।
ਸਭ।
ਤੇਰਾ ਖੇਲ।
ਤੇਰਾ ਖੇਲ।
ਸਭ ਦਾ ਭੱਬੇ ਨੂੰ ਸਿਹਾਰੀ ਲੱਗੀ ਵੀ, ਦਾ ਅਰਥ ਹੈ ਬਹੁਵਚਨ ਸਾਰੇ, ਜਿੰਨੇ ਵੀ ਜੀ ਜੰਤ ਹੈ ਇਹ ਸਾਰੇ। ਜੰਤ ਦੇ ਤੱਤੇ ਨੂੰ ਔਂਕੜ ਇਸ ਕਰਕੇ ਨਹੀਂ ਆਏ, ਬਹੁਵਚਨ ਸ਼ਬਦ ਹੈ, ਠੀਕ ਹੈ। ਵੀ ਸਾਰੇ ਤੇਰਾ ਖੇਲ ਹੈ, ਤੇਰੀ ਖੇਡ ਹੈ, ਹੈ ਨਾ। ਇੱਥੇ ਖੇਲ ਇੱਕ ਵਚਨ ਹੁੰਦਾ, ਦੇਖੋ ਔਂਕੜ ਆ ਗਈ ਲੱਲੇ ਨਾਲ, ਹੈ ਨਾ। ਵਿਜੋਗ ਮਿਲ ਵਿਛੁੜਿਆ।
ਵਿਜੋਗ ਮਿਲ ਵਿਛੜਿਆ।
ਸੰਜੋਗੀ ਮੇਲ।
ਸੰਜੋਗੀ ਮੇਲ।
ਜਿਸਨੋ ਤੂੰ ਜਾਣ ਆਏ।
ਜਿਸਨੋ ਤੂੰ ਜਾਣ ਆਏ।
ਹਾਂ, ਜਾਣ ਆਏ ਇਕੱਠਾ ਪੜਨਾ, ਠੀਕ ਹੈ। ਜੱਜੇ ਨੂੰ ਵੀ ਕੰਨਾ ਲਾਣਾ, ਕਈ ਜਣਾਏ ਕਹਿ ਦਿੰਦੇ, ਜਣਾਏ, ਜਾਣ ਆਏ, ਜੱਜੇ ਨੂੰ ਵੀ ਕੰਨਾ ਲੱਗਿਆ ਵਾ। ਜਿਸਨੋ ਤੂੰ ਜਾਣ ਆਏ।
ਜਿਸਨੋ ਤੂੰ ਜਾਣ ਆਏ।
ਸੋਈ ਜਨ ਜਾਣੈ।
ਸੋਈ ਜਨ ਜਾਣੈ।
ਹਰ ਗੁਣ।
ਹਰ ਗੁਣ।
ਸਦ ਹੀ ਆਖ ਵਖਾਣੈ।
ਸਦ ਹੀ ਆਖ ਵਖਾਣੈ।
ਸਦ ਹੀ ਦਾ ਅਰਥ ਹੁੰਦਾ ਸਦਾ ਹੀ, ਸਦਾ ਹੀ ਹਰੀ ਦੇ ਗੁਣ ਆਖਣੇ ਵਖਾਣਨੇ, ਠੀਕ ਹੈ। ਜਿਨ ਹਰ ਸੇਵਿਆ।
ਜਿਨ ਹਰ ਸੇਵਿਆ।
ਤਿਨ ਸੁਖ ਪਾਇਆ।
ਤਿਨ ਸੁਖ ਪਾਇਆ।
ਭਾਈ ਜੀ ਨੇ ਹਰੀ ਸੇਵਿਆ ਭਾਵ ਜਪਿਆ। ਇੱਥੇ ਸੇਵਿਆ ਦਾ ਅਰਥ ਹੈ ਜਪਣਾ, ਕਿਉਂਕਿ ਸੇਵਾ ਹੁੰਦੀ ਕਮਜ਼ੋਰ ਦੀ। ਰੱਬ ਕਮਜ਼ੋਰ ਨਹੀਂ ਹੈ, ਉਹ ਬਿਮਾਰ ਨਹੀਂ ਹੈ, ਉਹਨੂੰ ਅਸੀਂ ਜਪ ਸਕਦੇ, ਉਹਦੀ ਸੇਵਾ ਇਹੀ, ਉਹਦਾ ਨਾਮ ਜਪਣਾ। ਇਸ ਕਰਕੇ ਸੇਵਿਆ ਸੰਸਕ੍ਰਿਤ ਦਾ ਸ਼ਬਦ ਹੈ ਸਿਮਰਨ, ਉਸ ਤੋਂ ਬਣਿਆ ਸੇਵਿਆ ਦਾ ਅਰਥ ਹੁੰਦਾ ਚੇਤੇ ਕਰਨਾ, ਯਾਦ ਕਰਨਾ, ਜਪਣਾ। ਜਿਨ ਹਰ ਸੇਵਿਆ।
ਜਿਨ ਹਰ ਸੇਵਿਆ।
ਤਿਨ ਸੁਖ ਪਾਇਆ।
ਤਿਨ ਸੁਖ ਪਾਇਆ।
ਸਹਜੇ ਹੀ।
ਸਹਜੇ ਹੀ।
ਹਰ ਨਾਮ ਸਮਾਇਆ।
ਹਰ ਨਾਮ ਸਮਾਇਆ।
ਕਰਤਾ।
ਤੂੰ ਆਪੇ ਕਰਤਾ।
ਤੇਰਾ ਕੀਆ ਸਭ ਹੋਏ।
ਤੇਰਾ ਕੀਆ ਸਭ ਹੋਏ।
ਤੁਧ ਬਿਨ।
ਤੁਧ ਬਿਨ।
ਦੂਜਾ ਅਵਰ ਨ ਕੋਏ।
ਦੂਜਾ ਅਵਰ ਨ ਕੋਏ।
ਤੂੰ ਕਰ ਕਰ ਵੇਖਹਿ।
ਤੂੰ ਕਰ ਕਰ ਵੇਖੈ।
ਜਾਣਹਿ ਸੋਏ।
ਜਾਣੈ ਸੋਏ।
ਜਨ ਨਾਨਕ।
ਜਨ ਨਾਨਕ।
ਗੁਰਮੁਖ ਪ੍ਰਗਟ ਹੋਏ।
ਗੁਰਮੁਖ ਪ੍ਰਗਟ ਹੋਏ।
ਤੂੰ ਆਪ ਕਰ ਕਰ ਵੇਖਹਿ।
ਕਰ ਕਰ ਵੇਖੈ।
ਤੂੰ ਕਰ ਕਰ ਵੇਖਹਿ।
ਤੂੰ ਕਰ ਕਰ ਵੇਖੈ।
ਜਾਣਹਿ ਸੋਏ।
ਜਾਣੈ ਸੋਏ।
ਜਨ ਨਾਨਕ।
ਜਨ ਨਾਨਕ।
ਗੁਰਮੁਖ ਪ੍ਰਗਟ ਹੋਏ।
ਗੁਰਮੁਖ ਪ੍ਰਗਟ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।